ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਤੰਦਰੁਸਤ ਹੋਣਗੇ, ਰਾਜੀ ਖੁਸ਼ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਝੋਨੇ ਦੇ ਝਾੜ ਦੀ ਮੁੱਢਲੀ ਰਿਪੋਰਟ ਬਾਰੇ ਆਪਾਂ ਵੀਡੀਓ ਪਹਿਲਾਂ ਕਰ ਚੁੱਕੇ ਹਾਂ। ਹੁਣ ਝੋਨਾ ਲਗਭਗ ਸਾਰਾ ਕੱਟ ਚੁੱਕਿਆ ਹੈ ਅਤੇ ਝੋਨੇ ਦੇ ਝਾੜ ਦੀ ਸਮੁੱਚੀ ਰਿਪੋਰਟ ਆਪਣੇ ਕੋਲੇ ਆ ਚੁੱਕੀ ਹੈ। ਬਹੁਤ ਸਾਰੇ ਕਿਸਾਨਾਂ ਨੇ ਵੱਖ-ਵੱਖ ਕਿਸਮਾਂ ਦੇ ਝਾੜ ਦੇ ਬਾਰੇ ਕਮੈਂਟ ਕਰਕੇ ਦੱਸਿਆ। ਉਹਨਾਂ ਕਮੈਂਟਾਂ ਦੇ ਆਧਾਰ 'ਤੇ ਹੀ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਝਾੜ ਦੇ ਬਾਰੇ ਗੱਲ ਕਰਾਂਗੇ, ਕਿਸ ਵੈਰਾਈਟੀ ਦਾ ਝਾੜ ਕਿਸਾਨ ਵੱਧ ਦੱਸ ਰਹੇ ਹਨ। ਜੇਕਰ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਦੇ ਉੱਤੇ ਖੇਤੀਬਾੜੀ ਨਾਲ ਸੰਬੰਧਿਤ ਜਾਣਕਾਰੀ ਕਿਸਾਨਾਂ ਦੇ ਨਾਲ ਆਪਾਂ ਸਾਂਝੀ ਕਰਦੇ ਰਹਿੰਦੇ ਹਾਂ। ਤੂੜੀ ਦੇ ਰੇਟਾਂ ਦੇ ਬਾਰੇ, ਬਾਸਮਤੀ ਦੇ ਰੇਟਾਂ ਦੇ ਬਾਰੇ ਸਮੇਂ-ਸਮੇਂ 'ਤੇ ਕਿਸਾਨਾਂ ਦੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਦੋਸਤੋ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਲਾਈਕ ਕਰਨ ਦੇ ਨਾਲ ਕੰਮ ਕਰਨ ਦਾ ਹੌਸਲਾ ਮਿਲਦਾ ਅਤੇ ਤੁਹਾਡਾ ਲਾਈਕ ਕਰਨ 'ਤੇ ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਖਰਚ ਨਹੀਂ ਹੁੰਦਾ। ਇਸ ਲਈ ਕਿਰਪਾ ਕਰਕੇ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਹੁਣ ਗੱਲ ਕਰੀਏ ਝੋਨੇ ਦੇ ਝਾੜ ਦੇ ਬਾਰੇ। ਇਸ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਝੋਨੇ ਦਾ ਜਿਹੜਾ ਝਾੜ ਹੈ ਇਸ ਵਾਰ ਘੱਟ ਆਇਆ। ਚਾਰ ਪੰਜ ਕੁਇੰਟਲ ਤੱਕ ਝਾੜ ਜਿਹੜਾ ਘਟਿਆ, ਤਕਰੀਬਨ ਸਾਰੀਆਂ ਕਿਸਮਾਂ ਦਾ ਹੀ ਝਾੜ ਘਟਿਆ। ਕਿਸਾਨਾਂ ਦੇ ਜ਼ਿਆਦਾਤਰ ਕਮੈਂਟਾਂ ਤੋਂ ਝਾੜ ਘੱਟ ਹੋਣ ਦੀਆਂ ਰਿਪੋਰਟਾਂ ਹੀ ਆ ਰਹੀਆਂ ਨੇ। ਥੋੜ੍ਹੇ ਵਾਲੇ ਕਿਸਾਨਾਂ ਦਾ ਝਾੜ ਆ ਜਿਹੜਾ ਕਿ ਠੀਕ ਦੱਸਿਆ ਜਾ ਰਿਹਾ, ਬਾਕੀ ਤਕਰੀਬਨ ਜ਼ਿਆਦਾ ਕਿਸਾਨਾਂ ਦੇ ਵੱਲੋਂ ਝਾੜ ਘੱਟ ਹੀ ਦੱਸਿਆ ਜਾ ਰਿਹਾ। ਸਾਰੀਆਂ ਹੀ ਕਿਸਮਾਂ ਦਾ ਝਾੜ ਜਿਹੜਾ ਘੱਟ ਆ ਰਿਹਾ। ਕਮੈਂਟਾਂ ਦੇ ਰਾਹੀਂ ਕਿਸਾਨਾਂ ਦੇ ਵੱਲੋਂ ਵੱਖ-ਵੱਖ ਕਿਸਮਾਂ ਦੇ ਝਾੜ ਦੇ ਬਾਰੇ ਜਿਹੜਾ ਆਪਾਂ ਦੱਸਿਆ ਜਾ ਰਿਹਾ, ਉਹ ਦੇਖਦੇ ਹਾਂ ਵੀ ਕੁਝ ਕਿਸਾਨ ਜਿਹੜਾ ਝਾੜ ਆ ਵੱਧ ਲਿਖ ਰਹੇ ਨੇ, ਕੁਝ ਘੱਟ ਲਿਖ ਰਹੇ ਨੇ। ਹੁਣ ਦੇਖ ਲੈਂਦੇ ਆਪਾਂ, ਤੁਸੀਂ ਦੇਖ ਲਓ ਝਾੜ ਦੇ ਬਾਰੇ ਜਿਹੜੇ ਕਿਸਾਨਾਂ ਦੇ ਕਮੈਂਟ ਨੇ ਆਪਾਂ ਤੁਹਾਡੇ ਸਾਹਮਣੇ ਪੜ੍ਹਦੇ ਹਾਂ। ਨਮੀ ਸਤਾਰਾਂ ਪਰਸੈਂਟ ਹੋਣ ਕਰਕੇ ਔਸਤ ਝਾੜ ਘਟਿਆ, ਤੀਹ ਕੁਇੰਟਲ ਹੀ ਆਉਣਗੇ ਜੀ ਕਹਿੰਦੇ। ਮੌਸਮ ਸਹੀ ਨਾ ਹੋਣ ਕਰਕੇ ਝਾੜ ਘਟਿਆ, ਵੈਸੇ ਵੀ ਖਰਚੇ ਘਟਾਓ ਝਾੜ ਘੱਟ ਜੂ ਆਪੇ, ਫਸਲ ਦੀ ਕਦਰ ਤਾਂ ਪਊਗੀ, ਝਾੜ ਤੋਂ ਕੀ ਲੈਣਾ, ਮੰਡੀਆਂ 'ਚ ਤਾਂ ਰੁਲੀ ਜਾਂਦਾ ਝੋਨਾ, ਭੱਠ ਪਵੇ ਥੋੜ੍ਹਾ ਜਿਹੜਾ ਖੰਨਾਂ ਨੂੰ ਖਾਵੇ। ਕਹਿੰਦੇ ਪੀ ਆਰ ਇੱਕ ਸੌ ਛੱਬੀ ਤੀਹ ਕੁਇੰਟਲ ਏਕੜ ਦਾ, ਕੋਈ ਸਪਰੇਅ ਨਹੀਂ ਕੀਤੀ, ਬਸ ਇੱਕ ਵਾਰ ਪਦਾਨ ਪਾਈ ਸੀ, ਘੱਟ ਖਰਚੇ ਵਾਲੀ ਵੈਰਾਈਟੀ ਆ ਵੀਰ ਕਹਿੰਦੇ। ਅਗਲੀ ਆ ਗਈ ਜੀ ਪੂਸਾ, ਕਹਿੰਦੇ ਸਾਰਿਆਂ ਨੂੰ ਵਧੀਆ ਪੂਸਾ ਚੁਤਾਲੀ, ਪਿਛਲੀ ਵਾਰੀ ਬਾਨਵੇਂ ਤਰਾਨਵੇਂ ਮਣ ਸੀ, ਇਸ ਵਾਰ ਪਚਾਸੀ ਮਣ, ਇਕੱਤੀ ਨੇ ਜਮਾਂ ਹੀ ਮਾਂਜਤਾ, ਬਹੱਤਰ ਤਿਹੱਤਰ ਮਣ ਦਾ ਕਹਿੰਦੇ ਰਿਹਾ। ਅਤੇ ਅਗਲਾ ਜਿਹੜਾ ਕਮੈਂਟ ਹੈਗਾ ਜੀ ਉਹ ਹੈਗਾ, ਕਹਿੰਦੇ ਭੰਡ ਦੀ ਸਰਕਾਰ ਨੇ ਮਾਰਤਾ, ਪੰਦਰਾਂ ਚੌਦਾਂ ਮੋਇਸਚਰ ਰਹਿ ਗਈ, ਇਸ ਕਰਕੇ ਝਾੜ ਘਟਿਆ ਜੀ ਕਹਿੰਦੇ। ਸੁਪਰੀਮ ਇੱਕ ਸੌ ਦਸ ਸਾਢੇ ਚੌਂਤੀ ਕੁਇੰਟਲ ਨਿਕਲਿਆ ਕਹਿੰਦੇ, ਬਿਲਕੁਲ ਸਹੀ ਕਿਹਾ ਵੀਰ ਕਹਿੰਦਾ ਮੈਂ।
ਅਗਲਾ ਜਿਹੜਾ ਕਮੈਂਟ ਹੈ ਜੀ, ਉਹ ਹੈਗਾ ਇੱਕ ਸੌ ਛੱਬੀ ਦਾ ਝਾੜ ਸਾਢੇ ਅਠਾਈ ਕੁਇੰਟਲ ਰਿਹਾ ਜੀ, ਇੱਕ ਸੌ ਦਸ ਦਾ ਉਨੱਤੀ ਕੁਇੰਟਲ ਰਿਹਾ ਜੀ ਸਾਣ ਕੱਢ ਕੇ। ਕਹਿੰਦੇ ਜੀ ਵੀਰੇ, ਐਤਕੀ ਮੰਡੀਆਂ 'ਚ ਝੋਨਾ ਜਿਹੜਾ ਮੰਦਾ ਰਿਹਾ, ਮੰਡੀ ਮੰਦੀ ਰਹੀ ਹੈ, ਸੁੱਖ ਬਲੌਗ ਵਾਲੇ ਵੀਰ ਕਹਿੰਦੇ ਆ। ਸਭ ਤੋਂ ਵਧੀਆ ਝਾੜ ਪੂਸਾ ਚੁਤਾਲੀ ਦਾ ਰਿਹਾ ਜੀ, ਵਿਕਣ 'ਚ ਵੀ ਪਰੇਸ਼ਾਨੀ ਘੱਟ ਆਈ ਆ। ਅਤੇ ਇਹ ਸਾਹਿਬ ਵੀਰ ਸਿੰਘ ਕਹਿ ਰਹੇ ਨੇ ਬਿਲਕੁਲ ਔਸਤ ਝਾੜ ਪੰਜ ਕੁਇੰਟਲ ਘਟਿਆ ਜੀ, ਬਰਜਿੰਦਰਪਾਲ ਸਿੰਘ ਵੀਰ ਦਾ ਕਮੈਂਟ ਹੈ। ਸਾਰੇ ਕਮੈਂਟਾਂ 'ਤੇ ਨਾਂ ਪੜ੍ਹਨੇ ਮੁਸ਼ਕਲ ਨੇ ਵੀਰੇ। ਪੀ ਆਰ ਇੱਕ ਸੌ ਇਕੱਤੀ ਸਾਢੇ ਚੌਂਤੀ ਕੁਇੰਟਲ ਤੱਕ ਰਹੀ ਹੈ, ਡਿੱਗੀ ਵੀ ਨਹੀਂ ਚਾਰ ਏਕੜ ਵਿੱਚੋਂ। ਬਾਕੀ ਇੱਕ ਸੌ ਦਸ ਅਤੇ ਇੱਕ ਸੌ ਅਠਾਈ ਪਿੱਟ ਗਈਆਂ। ਤੀਹ ਵੀ ਕਹਿੰਦੇ ਇੱਕ ਸੌ ਤੀਹ ਹੈ ਜਿਹੜੀ, ਉਹ ਵੀ ਵਧੀਆ ਰਹੀ ਹੈ ਅਤੇ ਉਹਦਾ ਜਿਹੜਾ ਝਾੜ ਵੀ ਕਹਿੰਦੇ ਬੱਤੀ ਕੁਇੰਟਲ ਤੱਕ ਗਿਆ ਜੀ, ਪਟਿਆਲੇ ਦੇ ਬਹਾਦਰਗੜ੍ਹ ਏਰੀਏ ਤੋਂ ਇਹ ਵੀਰ ਕਮੈਂਟ ਕਰ ਰਹੇ ਨੇ। ਵੀਰ ਕਹਿੰਦੇ ਤਿਹੱਤਰ ਜ਼ੀਰੋ ਇੱਕ ਦਾ ਅਠੱਤੀ ਕੁਇੰਟਲ ਤੱਕ ਕਹਿੰਦੇ ਝਾੜ ਰਿਹਾ। ਹਾਰਵੈਸਟ ਟਾਈਮ ਤੀਹ ਸਤੰਬਰ ਨੂੰ ਇਹਨਾਂ ਨੇ ਵੱਢੀ ਸੀ। ਮਹਿਤਾਬ ਰੂਬੀ ਨੇ ਵੀਰ ਦਾ ਨਾਮ ਹੈ। ਕਮਲਪ੍ਰੀਤ ਸਿੰਘ ਭੁੱਲਰ, ਸੁਪਰੀਮ ਇੱਕ ਸੌ ਦਸ ਝੋਨਾ ਇੱਕ ਖੇਤ ਚੋਂ ਸਾਢੇ ਬੱਤੀ ਕੁਇੰਟਲ, ਇੱਕ ਖੇਤ ਚੋਂ ਪੈਂਤੀ ਕੁਇੰਟਲ ਇਹਨਾਂ ਦਾ ਜਿਹੜਾ ਝਾੜ ਰਿਹਾ ਜੀ। ਸਾਹਿਬ ਵੀਰ ਸਿੰਘ ਕਮੈਂਟ ਕਰ ਰਹੇ ਨੇ, ਇਹ ਕਹਿੰਦੇ ਮੌਸਮ ਦੇ ਬਾਰੇ ਕੁਛ ਲਿਖ ਰਹੇ ਨੇ। ਮੌਸਮ ਇਸ ਵਾਰ ਸਹੀ ਨਹੀਂ ਰਿਹਾ, ਜਿਸ ਕਾਰਨ ਸਭ ਵਰਾਇਟੀਆਂ ਦੇ ਝਾੜ ਘੱਟ ਆਇਆ, ਫਸਲਾਂ ਮੌਸਮ 'ਤੇ ਹੀ ਨਿਰਭਰ ਨੇ ਜੀ। ਬਿਲਕੁਲ ਸਹੀ ਗੱਲ ਹੈ ਜੀ। ਇਹ ਵੀਰ ਕਹਿੰਦੇ ਤੀਹ ਪਰਸੈਂਟ ਹੀ ਝਾੜ ਆਇਆ ਜੀ, ਸਹੀ ਹੈ ਵੀਰ ਜੀ, ਸਾਡੇ ਤਾਂ ਬਾਈ ਕੁਇੰਟਲ ਤੱਕ ਹੀ ਝਾੜ ਨਿਕਲਿਆ। ਝਾੜ 'ਤੇ ਸੈਲਰ ਵਾਲਿਆਂ ਦੀ ਮੰਜੀ ਠੋਕ ਕੇ ਪੱਚੀ ਪਰਸੈਂਟ ਗਿੱਲਾ ਭਰ ਕੇ ਆਉਂਦਾ ਸੀ। ਇਹ ਵੀਰ ਕਹਿੰਦੇ ਸਤਾਰਾਂ ਪਰਸੈਂਟ ਵਾਲਾ, ਇਸ ਕਰਕੇ ਝਾੜ ਘੱਟ ਆਏ ਨੇ ਐਤਕੀ, ਇਹਨਾਂ ਨੇ ਮੋਇਸਚਰ ਸਾਰਾ ਸਤਾਰਾਂ ਪਰਸੈਂਟ ਤੋਂ ਵੱਧ ਨਹੀਂ ਲਿਆ। ਅਤੇ ਸਾਹਿਬ ਵੀਰ ਸਿੰਘ ਕਮੈਂਟ ਕਰ ਰਹੇ ਨੇ, ਇਸ ਵਾਰ ਝੋਨੇ ਵਿੱਚ ਹੌਪਰ ਬਹੁਤ ਆਇਆ, ਜਿਸ ਕਰਕੇ ਲੇਟ ਹੋਇਆ ਅਤੇ ਝਾੜ 'ਤੇ ਅਸਰ ਪਿਆ। ਕੁਲਦੀਪ ਸਿੰਘ ਵੀਰ ਅਠਾਰਾਂ ਸੰਤਾਲੀ ਦਾ ਛੇ ਵਿਘੇ ਚੋਂ ਸੌ ਗੱਟਾ ਪੈਂਤੀ ਕਿੱਲੋ ਨਿਕਲਿਆ ਜੀ, ਪੈਂਤੀ ਕਿੱਲੋ ਵਾਲਾ ਸੁੱਕੇ ਕੱਦੂ ਵਾਲੀ ਕਹਿੰਦੇ ਵਰਾਇਟੀ ਬਿਜਾਈ ਸੀਗੀ। ਅਠਾਈ ਪੀ ਸਤਾਹਠ ਇੱਕ ਸੌ ਪੰਜ ਗੱਟੇ ਹੋਏ ਨੇ ਜੀ ਬਾਜਾਖਾਨਾ ਏਰੀਏ ਚੋਂ, ਅਠਾਰਾਂ ਮੋਇਸਚਰ ਸੀਗਾ। ਪੂਸਾ ਚੁਤਾਲੀ ਕਹਿੰਦੇ ਟੌਪ ਹੈ ਜੀ, ਇੱਕ ਸੌ ਦਸ ਮਣ ਹੋਏ ਨੇ ਛੇ ਵਿੱਘਿਆਂ ਦੇ ਵਿੱਚੋਂ ਜੀ, ਸੰਗਰੂਰ ਏਰੀਏ ਚੋਂ। ਪੀ ਆਰ ਇੱਕ ਸੌ ਛੱਬੀ ਬਾਰਾਂ ਕਿੱਲੇ ਲਾਏ ਸੀ, ਪੈਂਤੀ ਕੁਇੰਟਲ ਦਾ ਝਾੜ ਆਇਆ। ਸੱਤ ਜੁਲਾਈ ਨੂੰ ਟਰਾਂਸਪਲਾਂਟ ਕੀਤੀ ਸੀ, ਤਿੰਨ ਬੈਗ ਯੂਰੀਆ ਪਾਇਆ ਜੀ, ਕਹਿੰਦੇ ਅੱਧਾ ਥੈਲਾ ਡੀ ਏ ਪੀ ਦਾ ਪਾਇਆ ਅਤੇ ਸਪਰੇਅ ਇੱਕ ਕੀਤੀ, ਹੋਰ ਕੁਛ ਨਹੀਂ ਪਾਇਆ ਵੀਰ ਕਹਿੰਦੇ। ਝਾੜ ਵਧੀਆ ਇਹਨਾਂ ਦਾ ਵੀ। ਅਗਲੇ ਕਮੈਂਟ ਦੇ ਬਾਰੇ ਦੇਖਦੇ ਹਾਂ। ਹਰਪ੍ਰੀਤ ਸਿੰਘ, ਪੀਲੀ ਪੂਸਾ ਟੌਪ ਹੈ, ਮੋਗਾ ਬਦਨੀ ਕਲਾਂ ਤੋਂ ਜੀ।
ਪੀ ਆਰ ਇੱਕ ਸੌ ਛੱਬੀ ਅਤੇ ਇੱਕ ਸੌ ਇਕੱਤੀ ਤੇਈ ਕੁਇੰਟਲ ਤੱਕ ਹੀ ਰਹਿ ਗਈਆਂ ਜੀ। ਇਹ ਵੀ ਮੋਬਾਈਲ ਬਾਰੇ ਨੇ ਕੋਈ ਦੋ ਸੌ ਬਾਰਾਂ ਸਤਾਸੀ ਮਣ ਹੋਈ ਹੈ ਜੀ, ਪੌਣੇ ਨੌ ਕਿੱਲਿਆਂ ਦੀ ਐਵਰੇਜ ਹੈ। ਇਕੱਤੀ ਹੈ ਜਿਹੜੀ ਇੱਕ ਸੌ ਇਕੱਤੀ, ਉਹ ਬਿਆਸੀ ਮਣ ਹੈ। ਛੱਬੀ ਹਜੇ ਕਹਿੰਦੇ ਤੁਲਣੀ ਹੈ ਜੀ। ਆਪਣੀ ਬਾਸਮਤੀ ਸਤਾਰਾਂ ਅਠਾਰਾਂ ਤੇਈ ਕੁਇੰਟਲ ਦਾ ਝਾੜ ਰਿਹਾ ਜੀ। ਧਰਮਿੰਦਰ ਸਿੰਘ ਸੁਪਰੀਮ ਇੱਕ ਸੌ ਦਸ ਅਠਾਈ ਕੁਇੰਟਲ ਦੀ ਨਿਕਲੀ ਹੈ ਜੀ। ਲੌਂਗੋਵਾਲ ਏਰੀਏ 'ਚੋਂ ਜਿਹੜੀ ਪੂਸਾ ਚੁਤਾਲੀ ਪੰਜ ਏਕੜ 'ਚੋਂ ਐਮੀ ਸਟਾਰ ਟੋਪ 'ਤੇ ਚੈਸ ਕੀਤੀ ਸੀ, ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕੀਤੀ ਸੀ, ਚਾਰ ਸੌ ਚੌਂਹਠ ਗੱਟੇ ਹੋਏ ਨੇ ਜੀ। ਕਹਿੰਦੇ ਸਾਢੇ ਸੋਲਾਂ ਮੋਇਸਚਰ ਆਇਆ। ਅਗਲਾ ਜਿਹੜਾ ਕਮੈਂਟ ਆਪਾਂ ਦੇਖਦੇ ਹਾਂ ਜੀ, ਅਤੇ ਪ੍ਰਿੰਸ ਸਿੰਘ ਸਾਢੇ ਇੱਕ ਸੌ ਕਹਿੰਦੇ ਇਕੱਤੀ ਤਰਾਨਵੇਂ ਮਣ ਦੀ ਹੋਈ ਆ। ਬਖਤੂ ਬਠਿੰਡਾ, ਪੀਲੀ ਪੂਸਾ ਟੋਪ ਹੈ ਜੀ। ਗੁਰੀ ਸੰਧੂ, ਗੁਰੀ ਸਿੱਧੂ। ਸਤਿੰਦਰ ਸਿੰਘ ਕਹਿ ਰਹੇ ਜੀ ਸਾਡੇ ਅੱਗੇ ਤੀਹ ਇਕੱਤੀ ਬੱਤੀ ਕੁਇੰਟਲ ਨਿਕਲਦੀ ਹੈ, ਇਸ ਵਾਰ ਤਾਂ ਛੱਬੀ ਸਤਾਈ ਦਾ ਹੀ ਝਾੜ ਰਿਹਾ ਜੀ ਸਾਡੇ ਏਰੀਏ ਦੇ ਵਿੱਚ। ਤਿੰਨ ਚਾਰ ਦਿਨ ਤਾਂ ਕਹਿੰਦੇ ਅਠਾਰਾਂ ਦਿਨ ਮੰਡੀਆਂ 'ਚ ਬੈਠ ਕੇ ਤਿੰਨ ਚਾਰ ਮਣ ਤਾਂ ਝਾੜ ਘੱਟ ਗਿਆ ਜੀ, ਝੋਨਾ ਸੁੱਕ ਗਿਆ ਕਹਿੰਦੇ। ਗੱਲ ਠੀਕ ਹੈ ਇਹਨਾਂ ਵੀਰ ਦੀ ਵੀ। ਇੱਕ ਸੌ ਪਝੱਤਰ ਸੌ ਇੱਕ ਦਾ ਕੋਈ ਵੀਰ ਪੁੱਛ ਰਿਹਾ ਜਗਜੀਤ ਸਿੰਘ ਵੀ ਕਿਸ ਤਰ੍ਹਾਂ ਦੇ ਝਾੜ ਨੇ। ਪੂਸਾ ਸੋਲਾਂ ਨੌ ਸੌ ਗੱਟੇ ਦਾ ਨਿਕਲਿਆ ਜੀ, ਪੰਜ ਕੁਇੰਟਲ ਘੱਟ ਰਿਹਾ ਜੀ ਹਰੇਕ ਬੀਜ ਦਾ ਫਿਲੌਰ ਦੇ ਵਿੱਚ ਵੀਰ ਕਹਿ ਰਹੇ ਨੇ। ਇੱਕ ਸੌ ਦਸ ਤੀਹ ਕੁਇੰਟਲ ਦਾ ਪੀ ਆਰ ਇੱਕ ਸੌ ਇਕੱਤੀ ਅਠਾਈ ਕੁਇੰਟਲ ਤੱਕ ਹੋਇਆ ਜੀ ਕਹਿੰਦੇ। ਬੀ ਆਰ ਇੱਕ ਸੌ ਪੰਜ ਪਝੱਤਰ ਮਣ ਦਾ ਨਿਕਲਿਆ ਜੀ। ਪੂਸਾ ਚੁਤਾਲੀ ਦਾ ਜਿਹੜਾ ਨੱਬੇ ਤੋਂ ਸੌ ਮਣ ਨਿਕਲਿਆ ਜੀ। ਅਤੇ ਪ੍ਰਭਜੋਤ ਸਿੱਧੂ ਲਿਖ ਰਹੇ ਨੇ ਬਰਨਾਲੇ ਤੋਂ, ਪੂਸਾ ਚੁਤਾਲੀ ਸਾਢੇ ਪੂਸਾ ਚੁਤਾਲੀ ਪੰਜ ਵਿੱਘੇ ਇੱਕ ਕਿੱਲੇ 'ਚੋਂ ਪੈਂਤੀ ਕੁਇੰਟਲ ਜੀ। ਇਸੇ ਤਰ੍ਹਾਂ ਇੱਕ ਸੌ ਤਿੰਨ ਮਣ ਪੀ ਆਰ ਇੱਕ ਸੌ ਛੱਬੀ ਨਿਕਲੀ ਹੈ ਜੀ, ਕਹਿੰਦੇ ਪਰਚੀ ਦਿਖਾ ਦਾਂਗੇ ਜੀ। ਅਤੇ ਪੂਸਾ ਚੁਤਾਲੀ ਸਾਢੇ ਨੌ, ਪੂਸਾ ਚੁਤਾਲੀ ਭੁੱਲ ਕੇ ਬੀਜਤਾ ਸੀ ਕਹਿੰਦੇ ਅਸੀਂ, ਇੱਕ ਸੌ ਛੱਬੀ ਹੈਗੀ ਬਿਆਸੀ ਮਣ ਹੋ ਗਿਆ ਜੀ ਕਹਿੰਦੇ। ਸਹੀ ਗੱਲ ਹੈ ਵੀਰੇ, ਕਹਿੰਦੇ ਝਾੜ ਘੱਟ ਹੀ ਹੈ। ਪੀ ਆਰ ਇੱਕ ਸੌ ਬਾਈ ਤੀਹ ਕੁਇੰਟਲ ਰਿਹਾ ਜੀ ਏਰੀਆ ਭਗਤੇ ਤੋਂ। ਇੱਕ ਸੌ ਛੱਬੀ ਹੈ ਜਿਹੜਾ ਚੌਂਤੀ ਕੁਇੰਟਲ ਰਿਹਾ ਜੀ, ਮਨਜਿੰਦਰ ਸਿੰਘ ਕਹਿ ਰਹੇ ਨੇ। ਸਾਰਾ ਹੀ ਕਹਿੰਦੇ ਤੀਹ ਕੁਇੰਟਲ ਦਾ ਰਿਹਾ ਜੀ। ਬਾਬਾ ਸਿੰਘ ਕੋਈ ਵੀਰ ਨੇ, ਕਿਉਂ ਝਾੜ ਨੂੰ ਰੋਈ ਜਾਂਦੇ ਹੋ, ਕਹਿੰਦੇ ਤੀਹ ਤੇਰਾਂ ਚੌਦਾਂ ਮੋਇਸਚਰ ਤਾਂ ਹੋਇਆ, ਝਾੜ ਕਿੱਥੋਂ ਦੇ ਦੂਗਾ ਵੀਰ ਨੇ ਲਿਖਿਆ। ਸਾਡੇ ਤਾਂ ਜੀ ਫੁੱਲ ਝਾੜ ਹੈ ਇੱਕ ਸੌ ਛੱਬੀ ਅਤੇ ਤਿਹੱਤਰ ਜ਼ੀਰੋ ਇੱਕ ਸਿਰਾ ਝਾੜ ਤੇਤੀ ਕੁਇੰਟਲ ਦੀ ਐਵਰੇਜ ਦਿੱਤੀ ਹੈ ਜੀ। ਸੀ ਆਰ ਤਿੰਨ ਸੌ ਇੱਕੀ ਸੁਪਰ ਬੈਸਟ ਹੈ ਜੀ। ਅਠਾਈ ਪੀ ਸਤਾਹਠ ਕਹਿੰਦੇ ਸਭ ਤੋਂ ਜ਼ਿਆਦਾ ਰਿਹਾ ਜੀ। ਪੀ ਆਰ ਇੱਕ ਸੌ ਤੇਰਾਂ ਸੈਂਤੀ ਕੁਇੰਟਲ ਨਿਕਲੀ ਹੈ ਜੀ, ਬਲਵਿੰਦਰ ਸਿੰਘ ਲਿਖ ਰਹੇ ਨੇ। ਪੀ ਆਰ ਇੱਕ ਸੌ ਇਕੱਤੀ ਚੌਂਤੀ ਕੁਇੰਟਲ ਤੱਕ ਝਾੜ ਦਿੱਤਾ ਜੀ ਕਹਿੰਦੇ ਸਾਡੇ ਕੋਲੇ। ਪੂਸਾ ਚੁਤਾਲੀ ਸੌ ਬੈਗ ਹੋਇਆ।
ਅਤੇ ਪੈਂਹਠ ਮਣ ਦੀ ਝਾੜ ਰਹੇ ਨੇ ਜੀ। ਕਿਸੇ ਵੀਰ ਨੇ ਲਿਖਿਆ, ਆਤਮਾ ਗਿੱਲ ਲਿਖੇ ਨੇ ਛਿਆਨਵੇਂ ਮਣ ਹੈ ਜੀ। ਪੂਸਾ ਚੁਤਾਲੀ ਗੁਰਵੀਰ ਸਰਾਂ ਲਿਖ ਰਹੇ ਨੇ ਜੀ। ਫਰੀਦਕੋਟ ਵਿੱਚ ਸਾਰੇ ਕਹਿੰਦੇ ਸੇਮ ਨੇ ਜੀ। ਗੁਰਭੇਜ ਸਿੰਘ ਪੂਸਾ ਸਭ ਤੋਂ ਹੇਠ ਆ ਜੀ, ਪੂਸਾ ਚੁਤਾਲੀ ਤੋਂ ਸਾਰੇ ਹੇਠ ਹੀ ਲਿਖ ਰਹੇ ਨੇ ਜੀ ਵੀਰ। ਪੀ ਆਰ ਇੱਕ ਸੌ ਛੱਬੀ ਪਝੱਤਰ ਮਣ ਹੋਈ ਆ ਜੀ, ਪੰਦਰਾਂ ਮੋਇਸਚਰ ਸੀਗਾ। ਸੱਤਰ ਮਣ ਹੈਵਨਜੋਤ ਸਿੰਘ ਸਿੱਧੂ, ਪਝੱਤਰ ਸੱਤਰ ਮਣ ਦਾ ਝੋਨਾ ਕਹਿੰਦੇ ਆ ਰਿਹਾ ਜੀ। ਪੀ ਆਰ ਇੱਕ ਸੌ ਇਕੱਤੀ ਵੈਸਟ ਹੈ ਜੀ, ਕਹਿੰਦੇ ਅਠਾਈ ਪੀ ਸਤਾਹਠ ਬਾਰੇ ਲਿਖਿਆ ਸੀਗਾ। ਸੋ ਇਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਵੀ ਝਾੜ ਤਾਂ ਸਾਰਿਆਂ ਦਾ ਹੀ ਘੱਟ ਆਇਆ, ਪਰ ਪੂਸਾ ਚੁਤਾਲੀ ਦੇ ਬਾਰੇ ਗੱਲ ਜ਼ਿਆਦਾ ਵੀਰ ਜ਼ਿਆਦਾ ਲਿਖ ਰਹੇ ਨੇ। ਪੂਸਾ ਚੁਤਾਲੀ ਦਾ ਝਾੜ ਕਹਿੰਦੇ ਐਤਕੀ ਜ਼ਿਆਦਾ ਠੀਕ ਰਿਹਾ, ਵੈਸੇ ਝਾੜ ਸਾਰੇ ਹੀ ਘੱਟ ਰਹੇ ਨੇ। ਸੋ ਇਹ ਮੌਸਮ ਦੀ ਵੀ ਮਾਰ ਹੈਗੀ ਆ, ਸਾਰਾ ਕੁਝ ਆਪਾਂ ਨੂੰ ਪਤਾ ਹੈ। ਪਰ ਜੇ ਹੁਣ ਆਪਾਂ ਪੂਸਾ ਚੁਤਾਲੀ 'ਤੇ ਗੱਲ ਕਰਦੇ ਹਾਂ, ਪੂਸਾ ਚੁਤਾਲੀ ਤੁਸੀਂ ਦੇਖਿਆ ਹੋਊਗਾ ਕਿਸੇ ਨੇ ਵੀ ਤੀਹ ਬੱਤੀ ਕੁਆਂਟਲ ਨਹੀਂ ਲਿਖਿਆ, ਉੱਪਰ ਹੀ ਲਿਖਿਆ। ਸਰਕਾਰ ਦੇ ਵੱਲੋਂ ਇਹ ਕਿਸਮ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਜ਼ਿਆਦਾਤਰ ਕਿਸਾਨਾਂ ਦੇ ਵੱਲੋਂ ਫਿਰ ਵੀ ਪੂਸਾ ਚੁਤਾਲੀ ਨੂੰ ਹੀ ਪ੍ਰੈਫਰੈਂਸ ਦਿੱਤੀ ਗਈ। ਬਹੁਤ ਸਾਰੇ ਕਿਸਾਨਾਂ ਨੇ ਮਾਲਵੇ ਦੇ ਵਿੱਚ ਤਾਂ ਪੂਸਾ ਚੁਤਾਲੀ ਕਾਫੀ ਲੱਗਿਆ। ਸੋ ਝਾੜ ਆਪਾਂ ਨੂੰ ਕੁੱਲ ਮਿਲਾ ਕੇ ਪਤਾ ਲੱਗ ਹੀ ਚੁੱਕਿਆ, ਉਹ ਐਵਰੇਜ ਨਹੀਂ ਹੈਗੀ, ਪਰ ਫਿਰ ਵੀ ਆਪਾਂ ਇੰਨਾ ਜ਼ਿਆਦਾ ਮਾੜਾ ਨਹੀਂ ਕਹਿ ਸਕਦੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।